रामनवमी के पावन अवसर पर डालियाना मंदिर जंडियाला गुरु में शोभा यात्रा निकाली गई। भगवान श्री राम जी रामनवमी मौके शोभा यात्रा हर साल की तरह इस साल भी श्री रामनवमी के अध्यक्ष श्री सोनी अनेजा और सभी आयोजकों ने समिति और जंडियाला गुरु के लोगों के सहयोग से रामनवमी शोभा यात्रा की शोभा बढ़ाने के लिए शाम 4 बजे मंदिर डालियाना जंडियाला गुरु से श्री रामनवमी शोभा यात्रा शुरू की। ढोल नगाड़ों और बैंड बाजों तथा फूलों की वर्षा के साथ स्वागत किया गया। इस अवसर पर वाल्मीकि चौक से इस शोभा यात्रा के मार्ग में भगवान के भक्तों ने जय श्री राम, जय श्री राम जी के जयकारे भी लगाए। इस अवसर पर कैबिनेट मंत्री हरभजन सिंह, ईटीओ सचिव प्रवीण शर्मा बर्तन, सतविंदर सिंह, सुरिंदर सिंह, बलविंदर गिल, अध्यक्ष सोनी अनेजा, राहुल पसान, मुनीश जैन, असूल जैन, रॉकी जैन, दिनेश जोशी, मनदीप शर्मा, प्रिंस अनेजा, स्वतंत्र महला, कुलवंत राय, विशाल ठेकेदार, डॉक्टर पंकज शर्मा, राजेश कुमार एवं अन्य विशेष रूप से उपस्थित थे। जंडियाला गुरु से पत्रकार मलकीत सिंह छिंदा की विशेष रिपोर्ट।
ऊपर हाथ खड़े करके सभी ने जय श्री राम, जय जय श्री राम, जय श्री राम, जय श्री राम, जय जय श्री राम।
ਹਾਂਜੀ, ਅੱਜ ਰਾਮਨਵਮੀ ਦੀ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਰਾਮ ਰਾਮ ਜੀ ਮੇਰੇ ਸਾਰੇ ਵੀਰਾਂ ਨੂੰ। ਮੈਂ ਸੋਨੀ, ਰਾਮਨਵਮੀ ਉਤਸਵ ਕਮੇਟੀ ਵੱਲੋਂ ਤੇ ਆਪਣੇ ਸਾਰੇ ਮੈਂਬਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਪਣੇ ਪੰਜਾਬੀ ਵੀਰਾਂ ਨੂੰ ਜਿਹੜੇ ਸ਼ਹਿਰ 'ਚ ਰਹਿੰਦੇ ਆ ਤੇ ਸ਼ਹਿਰ ਤੋਂ ਬਾਹਰ ਵੀ ਰਹਿੰਦੇ ਆ, ਤੇ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹ ਜਿਹੜਾ ਮੌਕਾ ਵਾ, ਇਹ ਕੁਛ ਨਸੀਬਾਂ ਨੂੰ ਸੁਣਨ ਨੂੰ ਤੇ ਵੇਖਣ ਨੂੰ ਮਿਲਦਾ ਵਾ। ਜਿਹੜਾ ਹੁਣ ਇਹ ਮੌਕਾ ਆਇਆ ਵਾ ਭਗਵਾਨ ਸ਼੍ਰੀ ਰਾਮ ਅਤੇ ਰਾਮਨਵਮੀ ਪਹਿਲਾਂ ਟੈਂਟ 'ਚ ਮਨਾਈ ਗਈ ਆ, ਹੁਣ ਆਪਣੇ ਨਿੱਜੀ ਮਹਿਲ 'ਚ ਮਨਾ ਰਹੇ ਆ। ਤੇ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਵਾਂ ਗੁਰੂ ਮਾਨਕ ਗ੍ਰੰਥ ਸੇਵਕ ਜਥਾ ਵਾਲਿਆਂ ਦਾ, ਜਿਨ੍ਹਾਂ ਨੇ ਸਾਡਾ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦਿੱਤਾ। ਤੇ ਸਾਡੇ ਵਿੱਚ ਅੱਜ ਕ੍ਰਾਂਤੀ ਸੈਨਾ ਦੇ ਮੈਂਬਰ ਸਾਹਿਬਾਨ ਵੀ, ਲੀਡਰ ਸਾਹਿਬਾਨ ਸਾਡੇ ਵਿੱਚ ਨੇ ਤੇ ਦੂਸਰੀ ਬੀਜੇਪੀ ਦੇ ਆਪਣੇ ਮਾਣਾ ਭਾਈ ਸਾਡੇ ਨਾਲ ਨੇ। ਮੈਂ ਸਪੈਸ਼ਲ ਧੰਨਵਾਦ ਕਰਦਾ ਆਪਣੇ ਵੀਰਾਂ ਦਾ ਤੇ ਬਾਕੀ ਮਾਣੇ ਭਾਈ ਗੱਲ ਕਰਨਗੇ।
ਅੱਜ ਦੇ ਇਸ ਪਾਵਨ ਪਰਬ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਹੀ ਹਿੰਦੁਸਤਾਨੀਆਂ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਭੂ ਰਾਮ ਨੇ ਬਹੁਤ ਕਿਰਪਾ ਕੀਤੀ, ਜਿਹੜਾ ਭਵਿਆ ਰਾਮ ਮੰਦਿਰ ਦਾ ਨਿਰਮਾਣ ਹੋਇਆ ਤੇ ਪ੍ਰਭੂ ਰਾਮ ਆਪਣੇ ਸਿੰਘਾਸਨ ਤੇ, ਆਪਣੇ ਆਸਣ ਤੇ ਬਿਰਾਜਮਾਨ ਹੋਏ। ਅੱਜ ਪੂਰੀ ਦੁਨੀਆ ਦੇ ਵਿੱਚ ਹਰਸ਼ੋੱਲਾਸ ਦੇ ਨਾਲ ਰਾਮਨੌਮੀ ਦਾ ਇਹ ਪਰਬ ਜਿਹੜਾ ਮਨਾਇਆ ਜਾਂਦਾ। ਅੱਜ ਜੰਡਿਆਲਾ ਗੁਰੂ ਦੀ ਇਸ ਪਾਵਨ ਧਰਤੀ ਦੇ ਉੱਤੇ ਇਸ ਡਾਲੀਆਂ ਵਾਲਾ ਮੰਦਿਰ ਦੇ ਇਸ ਸ਼ੁਭ ਆਂਗਣ ਦੇ ਵਿੱਚੋਂ ਆਸ਼ੀਰਵਾਦ ਲੈ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਿਆਂ ਹੋਇਆਂ ਜਿਹੜੇ ਪ੍ਰਭੂ ਪ੍ਰੇਮੀ ਆ, ਰਾਮ ਭਗਤ ਆ, ਬੜੇ ਹਰਸ਼ੋੱਲਾਸ ਦੇ ਨਾਲ ਅੱਜ ਦਾ ਇਹ ਦਿਨ ਮਨਾ ਰਹੇ ਆ ਔਰ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਾ ਰਹੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ, ਅੱਜ ਜਿਹੜੀ ਰਾਮਨਵਮੀ ਦੀ ਯਾਤਰਾ ਕੱਢੀ ਜਾ ਰਹੀ, ਕਿੱਥੋਂ ਤੇ ਕਿੱਥੇ ਤੱਕ ਕੱਢੀ ਜਾਏਗੀ?
ਅੱਜ ਦੇ ਇਸ ਪਾਵਨ ਅਵਸਰ ਦੇ ਉੱਤੇ ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਰੇ ਹਿੰਦੁਸਤਾਨੀਆਂ ਨੂੰ ਸ਼੍ਰੀ ਰਾਮ ਨੌਮੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ।
ਮੋਨੂ, ਮੋਨੂ ਜੀ, ਸੈਕਟਰੀ ਸਾਹਿਬ, ਮੋਨੂ ਸੈਕਟਰੀ।
ਤੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਭਵਯ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਹੈ ਔਰ ਪ੍ਰਭੂ ਰਾਮ ਜਿਹੜੇ ਅੱਜ ਆਪਣੇ ਆਸਨ ਸਿੰਘਾਸਨ ਦੇ ਉੱਤੇ ਬਿਰਾਜਮਾਨ ਹੈ ਔਰ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਬੜਾ ਹਰਸ਼ੋੱਲਾਸ ਹੈ, ਬੜੀ ਖੁਸ਼ੀ ਆ ਕਿ ਪ੍ਰਭੂ ਅੱਜ ਕਿਰਪਾ ਰੰਗ ਬਰਸਾ ਰਹੇ ਆ ਔਰ ਪ੍ਰਮਾਤਮਾ ਇਸੇ ਤਰ੍ਹਾਂ ਹੀ ਮਿਹਰ ਕਰੇ, ਆਪਾਂ ਸਾਰੇ ਇਸੇ ਤਰ੍ਹਾਂ ਹੀ ਪ੍ਰਭੂ ਦੇ ਦਿਨ ਮਨਾਉਂਦੇ ਰਹੀਏ ਔਰ ਖੁਸ਼ੀਆਂ ਮਾਣਦੇ ਰਹੀਏ।
ਮੋਨੂ।
ਜੈ ਸ਼੍ਰੀ ਰਾਮ।